ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਸੂਟ ਦੀ ਕਟਿੰਗ ਲੈ ਕੇ ਆਏ ਆ ਜੀ। ਪੂਰਾ ਪੰਜ ਮੀਟਰ ਕੱਪੜਾ ਹੈ ਜੀ। ਇਹ ਸੂਟ ਦਾ ਨਾਪ ਭਾਰੀ ਨਾਪ ਹੈ ਜੀ। ਠੀਕ ਹੈ ਜੀ, ਚਲੋ ਸੂਟ ਦੀ ਕਟਿੰਗ ਕਰਦੇ ਹਾਂ ਜੀ ਆਪਾਂ। ਸਭ ਤੋਂ ਪਹਿਲਾਂ ਜੀ ਆਪਾਂ ਨਾਪ ਦੇਖ ਲੈਂਦੇ ਹਾਂ ਜੀ। ਲੰਬਾਈ ਹੈ ਅਠੱਤੀ ਇੰਚ, ਘੇਰਾ ਹੈਗਾ ਤੇਈ ਇੰਚ, ਛਾਤੀ ਹੈਗੀ ਸਾਢੇ ਇੱਕੀ, ਕਮਰ ਵੀਹ ਹੈ ਜੀ, ਹਿੱਪ ਚੌਵੀ ਹੈ। ਇਹਦੇ ਅਕੋਰਡਿੰਗ ਹੀ ਆਪਾਂ ਕਟਿੰਗ ਕਰਾਂਗੇ, ਬਾਕੀ ਨਾਪ ਆਪਾਂ ਬਾਅਦ ਦੇਖਾਂਗੇ ਜੀ। ਸਭ ਤੋਂ ਪਹਿਲਾਂ ਸੂਟ ਦਾ ਪ੍ਰਿੰਟ ਦੇਖ ਲੈਂਦੇ ਆ ਜੀ। ਇਹ ਸੂਟ ਦਾ ਪ੍ਰਿੰਟ ਇੱਕ ਪਾਸੇ ਨੂੰ ਜਾਂਦਾ ਜੀ, ਆਹ ਦੇਖੋ, ਠੀਕ ਹੈ, ਜੋ ਡਿਜ਼ਾਈਨ ਬਣਿਆ ਸਾਰਾ ਇੱਕ ਪਾਸੇ ਨੂੰ ਜਾਂਦਾ ਜੀ। ਸੋ ਧਿਆਨ ਨਾਲ ਕਟਿੰਗ ਕਰਨੀ ਹੈ ਜੀ। ਪੱਲੇ ਉਲਟਾ ਕੇ ਰੱਖਾਂਗੇ ਤੇ ਜਿਹੜੀ ਸਲਵਾਰ ਦੇ ਪੱਲੇ ਹੋਣਗੇ ਉਹ ਵੀ ਆਪਾਂ ਨੂੰ ਉੱਪਰਲੇ ਪਾਸੇ ਨੂੰ ਕਰਨੇ ਪੈਣੇ ਆ ਜੀ। ਬਾਕੀ ਸਾਰਾ ਠੀਕ ਹੋਊਗਾ ਨਾਪ। ਆਪਾਂ ਨੇ ਕਮੀਜ਼ ਦੀ ਇਦਾਂ ਹੀ ਤਹਿ ਲਾ ਲਈ ਹੈ ਜੀ, ਠੀਕ ਹੈ, ਕੰਨੀ ਨਾਲ ਕੰਨੀ ਮਿਲਾਈ ਹੈ ਜੀ। ਹੁਣ ਆਪਾਂ ਲੰਬਾਈ ਨਾਪ ਲੈਂਦੇ ਆ ਜੀ, ਬਾਅਦ ਚ ਖੋਲਾਂਗੇ ਜੀ ਕਮੀਜ਼ ਦਾ ਪੂਰਾ। ਅਠੱਤੀ ਇੰਚ ਆਪਣੀ ਤਿਆਰ ਲੰਬਾਈ ਹੈ, ਤਿੰਨ ਇੰਚ ਆਪਾਂ ਵੱਧ ਲੈਣੀ ਹੈ ਜੀ। ਇਕਤਾਲੀ ਇੰਚ ਦੀ ਆਪਾਂ ਨਿਸ਼ਾਨ ਲਾਵਾਂਗੇ ਜੀ, ਠੀਕ ਹੈ। ਇਕਤਾਲੀ ਇੰਚ ਨੂੰ ਫੜ ਕੇ ਆਪਾਂ ਡਬਲ ਕੱਪੜਾ ਕਰ ਲੈਣਾ ਜੀ। ਸਿੱਧਾ ਪਾਸਾ ਵਿੱਚ ਰੱਖਣਾ ਹਮੇਸ਼ਾ ਹੀ, ਪੁੱਠਾ ਪਾਸਾ ਉੱਪਰ ਰੱਖਣਾ ਹੈ ਜੀ। ਆਪਾਂ ਨੇ ਲੰਬਾਈ ਲੈ ਕੇ ਇਸ ਕਮੀਜ਼ ਦੀ ਇਹ ਡਬਲ ਤਹਿ ਲਾ ਲਈ ਹੈ ਜੀ। ਆ ਦੇਖੋ, ਇਕਤਾਲੀ ਇੰਚ ਇੱਧਰ ਹੈ ਜੀ, ਇਕਤਾਲੀ ਇੰਚ ਹੀ ਇੱਧਰ ਹੈ ਜੀ। ਹੁਣ ਆਪਾਂ ਕਟਿੰਗ ਕਰਕੇ ਨਾ ਇਹਦੀ ਫਿਰ ਆਪਾਂ ਖੋਲ ਕੇ ਰੱਖਾਂਗੇ ਕਮੀਜ਼ ਨੂੰ ਪ੍ਰਿੰਟ ਉਲਟਾ ਕੇ। ਆਪਾਂ ਦੋਨੇ ਪੱਲੇ ਪ੍ਰਿੰਟ ਉਲਟਾ ਕੇ ਸੈੱਟ ਕਰਕੇ ਰੱਖ ਲਈ ਪੱਲੇ। ਹੁਣ ਪ੍ਰਿੰਟ ਇੱਕ ਪਾਸੇ ਜਾਂਦਾ ਜੀ, ਉੱਪਰ ਪਾਸੇ ਜਾਂਦਾ ਜੀ ਪ੍ਰਿੰਟ, ਠੀਕ ਹੈ ਜੀ। ਹੁਣ ਆਪਾਂ ਘੇਰਾ ਨਾਪਦੇ ਜੀ ਇਹਦਾ। ਹੁਣ ਇੱਥੇ ਦੇਖੋ ਤੁਸੀਂ, ਇਹਦਾ ਘੇਰਾ ਹੈਗਾ ਤੇਈ ਇੰਚ ਤੇ ਹਿੱਪ ਹੈਗੀ ਹੈ ਚੌਵੀ ਇੰਚ, ਠੀਕ ਹੈ। ਘੇਰਾ ਘੱਟ ਹੈ ਤੇ ਹਿੱਪ ਇੱਕ ਇੰਚ ਵੱਧ ਹੈ ਜੀ। ਹੁਣ ਆਪਾਂ ਨੇ ਹਿੱਪ ਦੇ ਅਕੋਰਡਿੰਗ ਹੀ ਘੇਰਾ ਰੱਖਣਾ ਹੈ ਜੀ। ਜੇ ਹਿੱਪ ਚੌਵੀ ਹੈ ਤਾਂ ਆਪਾਂ ਵੀ ਤਿੰਨ ਪਲੱਸ ਕਰਾਂਗੇ, ਸਤਾਈ ਇੰਚ ਦੀ ਆਪਾਂ ਕਟਿੰਗ ਕਰਾਂਗੇ ਜੀ ਇੱਥੇ ਘੇਰੇ ਦੀ। ਆਪਾਂ ਨੇ ਘੇਰੇ ਨਿਸ਼ਾਨ ਲਾ ਲਏ ਜੀ ਸਤਾਈ ਇੰਚ ਪਰ, ਅੱਗੇ ਵੀ ਲਾ ਲਾਂਗੇ ਜੀ ਸਤਾਈ ਇੰਚ ਪਰ। ਕੰਨੀ ਤੋਂ ਲੈ ਕੇ ਸਾਹਮਣੇ ਵਾਲੇ ਪਾਸੇ ਵੱਲ, ਠੀਕ ਹੈ। ਇੱਥੇ ਆਪਾਂ ਕਟਿੰਗ ਕਰ ਲੈਣੀ ਜੀ ਇਹਦੀ। ਸਲਵਾਰ ਦੇ ਪੱਲੇ ਅੱਡ ਕਰ ਲੈਣੀ, ਕਮੀਜ਼ ਦੇ ਪੱਲੇ ਅੱਡ ਕਰ ਲੈਣੇ। ਆਪਾਂ ਵੀ ਪਹਿਲਾਂ ਕਮੀਜ਼ ਦੀ ਕਟਿੰਗ ਕਰਾਂਗੇ ਜੀ। ਕਮੀਜ਼ ਦੇ ਪੱਲੇ ਸੈੱਟ ਕਰਕੇ ਰੱਖ ਲਏ ਜੀ। ਪ੍ਰਿੰਟ ਇਹਦੇ ਉੱਪਰਲੇ ਪਾਸੇ ਜਾਂਦਾ ਹੈ, ਜਿਹੜਾ ਪ੍ਰਿੰਟ ਉੱਪਰਲੇ ਪਾਸੇ ਜਾਂਦਾ ਜੀ ਉੱਧਰ ਆਪਾਂ ਤੀਰਾ ਰੱਖਾਂਗੇ ਜੀ, ਠੀਕ ਹੈ। ਪ੍ਰਿੰਟ ਉੱਪਰ ਪਾਸੇ ਨੂੰ ਵੀ ਕਰਨਾ ਹੈ ਜੀ, ਇੱਧਰ ਆਪਾਂ ਗਲ ਬਣਾਉਣਾ ਹੈ ਜੀ, ਠੀਕ ਹੈ। ਇੱਕ ਵਾਰ ਨਾਪ ਆਪਾਂ ਫੇਰ ਦੇਖ ਲੈਂਦੇ ਆ ਜੀ। ਛਾਤੀ ਸਾਢੇ ਇੱਕੀ ਹੈ ਜੀ, ਕਮਰ ਵੀਹ ਹੈ, ਹਿੱਪ ਚੌਵੀ ਹੈ। ਆਪਾਂ ਇਹਦੇ ਅਕੋਰਡਿੰਗ ਹੀ ਕਮੀਜ਼ ਕਟਿੰਗ ਕਰਾਂਗੇ। ਪਰ ਜਿਹੜੀ ਆਪਾਂ ਇੱਥੇ ਤੀਰਾ ਰੱਖਣਾ ਹੈ ਜੀ, ਤੀਰਾ ਇਹਨਾਂ ਦਾ ਸਿਰਫ ਸਾਢੇ ਛੇ ਇੰਚ ਤੀਰਾ ਹੈ ਜੀ, ਤੇਰਾਂ ਇੰਚ ਤਿਆਰ ਹੈ, ਕਿਉਂਕਿ ਇਹਨਾਂ ਦੇ ਬਿਲਕੁਲ ਵੀ ਮੋਢੇ ਨਹੀਂ ਹੈਗੇ, ਸਰੀਰ ਭਾਰੀ ਹੈ ਜੀ, ਉੱਪਰਲਾ ਪਾਸਾ ਬਿਲਕੁਲ ਘੱਟ ਹੈ ਜੀ। ਇਸ ਕਰਕੇ ਆਪਾਂ ਸਾਢੇ ਛੇ ਇੰਚ ਤੀਰਾ ਦੀ ਕਟਿੰਗ ਕਰਾਂਗੇ ਜੀ, ਠੀਕ ਹੈ ਜੀ।
ਤੀਰਾ ਸਾਢੇ ਛੇ ਇੰਚ ਕਟਿੰਗ ਕਰਾਂਗੇ ਜੀ ਇਹਦੀ। ਤੀਰਾ ਸਾਢੇ ਛੇ ਇੰਚ ਨਿਸ਼ਾਨ ਲਾ ਲਿਆ ਜੀ ਤੀਰੇ ਦਾ, ਠੀਕ ਹੈ। ਸੱਤ ਇੰਚ ਆਪਾਂ ਮੋਢੇ ਰੱਖਾਂਗੇ ਹੇਠਾਂ ਨੂੰ। ਉਹਨਾਂ ਦੀ ਇਹ ਚੀਜ਼ ਬਿਲਕੁਲ ਘੱਟ ਹੈ ਜੀ, ਫਿਟਿੰਗ ਵੱਧ ਹੈ ਜੀ, ਠੀਕ ਹੈ ਜੀ। ਸਾਢੇ ਇੱਕੀ ਇੰਚ ਨਿਸ਼ਾਨ ਲਾਵਾਂਗੇ, ਹਾਫ ਕਰਕੇ ਪੌਣੇ ਗਿਆਰਾਂ ਇੰਚ, ਠੀਕ ਹੈ ਜੀ। ਸੱਤ ਇੰਚ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ ਜੀ। ਇੱਥੇ ਕਮਰ ਜ਼ਰੂਰੀ ਨਹੀਂ ਸੱਤ ਇੰਚ ਪਰੇ ਆਵੇ ਜੀ, ਠੀਕ ਹੈ। ਹਰ ਇੱਕ ਦਾ ਨਾਪ ਆਰਡਰ ਹੁੰਦਾ ਕਿ ਵੀ ਅੱਠ ਇੰਚ ਪਰ ਵੀ ਆ ਜਾਂਦੀ ਹੈ ਜੀ, ਫਿਰ ਉਹ ਫਿਟਿੰਗ ਦੇਣ ਲੱਗਦੇ ਆ ਜੀ, ਠੀਕ ਹੈ। ਸੋ ਧਿਆਨ ਰੱਖਿਆ ਕਰੋ। ਚਾਕ ਹੈਗੇ ਸਾਢੇ ਚੌਦਾਂ ਇੰਚ ਪਰ, ਆਪਾਂ ਪੰਦਰਾਂ ਇੰਚ ਦਾ ਨਿਸ਼ਾਨ ਲਾਵਾਂਗੇ ਜੀ। ਹਿੱਪ ਹੈਗੀ ਆ ਚੌਵੀ, ਇਹਦਾ ਹਾਫ ਕਰਾਂਗੇ ਚੌਵੀ ਦਾ ਬਾਰਾਂ ਇੰਚ, ਠੀਕ ਹੈ। ਉਸ ਤੋਂ ਬਾਅਦ ਆਪਾਂ ਕਾਟ ਪਾ ਲਾਂਗੇ ਜੀ। ਇੱਥੇ ਦੋ ਇੰਚ ਪਰੇ ਕਾਟ ਪਾਵਾਂਗੇ, ਇੱਥੇ ਵੀ ਇੱਕ ਡੇਢ ਇੰਚ ਛੱਡ ਕੇ ਮੋਢੇ 'ਚ ਕਾਟ ਪਾ ਲਾਂਗੇ ਜੀ ਇੱਦਾਂ, ਠੀਕ ਹੈ ਜੀ। ਆਪਾਂ ਫੀਡਿੰਗ ਤਿੰਨ ਇੰਚ ਹੇਠਾਂ ਜੀ, ਜਿਹੜਾ ਆਪਾਂ ਅੱਧਾ ਇੰਚ ਵੱਧ ਰੱਖਦੇ ਹੁੰਦੇ ਆ, ਬਟ ਇਹਨਾਂ ਨੇ ਇੰਨਾ ਹੀ ਰੱਖਣਾ ਹੈ ਜਿੰਨਾ ਉੱਪਰ ਹੈ ਜੀ। ਸਾਢੇ ਇੱਕੀ ਇੰਚ ਫਿਟਿੰਗ ਹੈ ਜੀ, ਸਾਢੇ ਇੱਕੀ ਇੰਚ ਹੀ ਇੱਥੇ ਹੋਵੇ ਜੀ। ਹਰ ਇੱਕ ਸਰੀਰ ਦਾ ਆਪਣਾ ਅੱਡ ਅੱਡ ਨਾਪ ਹੁੰਦਾ ਹੈ ਜੀ, ਠੀਕ ਹੈ। ਹੁਣ ਇੱਥੇ ਹਿੱਪ ਇਹਨਾਂ ਦੀ ਚੌਵੀ ਸੀਗੀ, ਤਾਂ ਇੱਥੋਂ ਸਾਢੇ ਤੇਈ ਇੰਚ ਹੋਣਾ ਚਾਹੀਦਾ ਹੈ। ਜਿਹੜਾ ਆਪਾਂ ਨਿਸ਼ਾਨ ਲਾਇਆ ਬਿਲਕੁਲ ਸਹੀ ਹੈ ਜੀ, ਬਸ ਐਦਾਂ ਹੀ ਫਿਟਿੰਗ ਦੇਣੀ ਹੈ ਜੀ। ਹਰ ਇੱਕ ਦਾ ਨਾਪ ਲਿਆ ਕਰੋ। ਛਾਤੀ ਤਿੰਨ ਇੰਚ ਹੇਠਾਂ ਤੇ ਹਿੱਪ ਤੋਂ ਵੀ ਤਿੰਨ ਇੰਚ ਉੱਪਰ, ਇਹ ਜ਼ਰੂਰ ਨਾਪਿਆ ਕਰੋ ਜੀ ਹਰ ਇੱਕ ਦਾ। ਕਮਰ ਲਾਉਣੀ ਹੈ ਜੀ ਪਲੇਟਾਂ ਤੋਂ ਬਾਅਦ। ਹੁਣ ਕਈ ਸੂਟਾਂ 'ਚ ਹਿੱਪ ਫਿਟਿੰਗ ਹੁੰਦੀ ਹੈ ਸੇਮ ਇੱਕੀ ਹੁੰਦੀ ਹੈ, ਤਾਂ ਕਮਰ ਵੀ ਇੱਕੀ ਹੁੰਦੀ ਹੈ, ਠੀਕ ਹੈ। ਉੱਥੇ ਜਦੋਂ ਆਪਾਂ ਪਲੇਟਾਂ ਪਾਉਂਦੇ ਆ ਜੀ, ਤਾਂ ਜਿਹੜੀ ਕਮਰ ਹੁੰਦੀ ਹੈ ਉਹ ਇੱਥੇ ਆ ਜਾਂਦੀ ਹੈ ਜੀ, ਠੀਕ ਹੈ। ਮਤਲਬ ਐਦਾਂ ਕਾਟ ਪੈਂਦੀ ਹੈ ਜੀ ਉਹਦੀ, ਜੇ ਕਮਰ ਤੇ ਛਾਤੀ ਸੇਮ ਹੋਣ ਤੇ ਕੋਈ ਚੱਕਰ ਨਹੀਂ ਹੈਗੀ, ਐਦਾਂ ਹੀ ਕਾਟ ਪਾਇਆ ਕਰੋ, ਬਟ ਜਿਹੜੀ ਪਲੇਟਾਂ ਹੋਣ ਉਹ ਧਿਆਨ ਨਾਲ ਪਾਇਆ ਕਰੋ, ਠੀਕ ਹੈ। ਥੋੜ੍ਹੀ ਗੋਲਾਈ 'ਚ ਆਊਗੀ ਜੇ ਆਪਣੀ ਕਮਰ ਤੇ ਫਿਟਿੰਗ ਸੇਮ ਹੋਊਗੀ, ਛਾਤੀ ਦੀ ਛਾਤੀ ਫਿਟਿੰਗ ਤੇ ਕਮਰ ਸੇਮ ਹੋਊਗੀ ਤਾਂ ਥੋੜ੍ਹੀ ਜਿਹੀ ਵਾਜੂਗੀ ਜੀ ਇਹ ਕਮਰ ਦਾ ਨਾਪ। ਆਪਾਂ ਹੁਣ ਪਲੇਟਾਂ ਪਾਉਣੀਆਂ ਜੀ। ਪਲੇਟਾਂ ਇਹਨਾਂ ਦੀ ਬਾਰਾਂ ਇੰਚ ਪਰ ਤਿਆਰ ਸੀਗੀਆਂ, ਆਪਾਂ ਸਾਢੇ ਬਾਰਾਂ ਦੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਉਹੀ ਸਾਢੇ ਤਿੰਨ ਇੰਚ ਦਾ ਵੀ ਛੱਡਾਂਗੇ, ਗੈਪ ਛੱਡਾਂਗੇ ਜੀ। ਇੱਥੋਂ ਵੀ ਸੱਤ ਇੰਚ ਲੰਬੀਆਂ ਤੇ ਸਾਢੇ ਤਿੰਨ ਇੰਚ ਦਾ ਗੈਪ ਛੱਡਾਂਗੇ ਜੀ, ਨਿਸ਼ਾਨ ਲਾ ਦਾਂਗੇ ਜੀ।
ਇਹ ਤਾਂ ਸੇਮ ਤਰੀਕੇ ਨਾਲ ਪੈਣੀ ਹੈ ਜੀ। ਜਿਹਨਾਂ ਦੇ ਘੱਟ ਨਾਪ ਹੁੰਦੇ ਆ ਜੀ, ਉਹਨਾਂ ਡੇਢ ਇੰਚ ਪਰ ਪੈਂਦੀ ਹੈ ਜੀ ਆਹ ਤਿਰਛੀਆਂ ਪਲੇਟਾਂ। ਠੀਕ ਹੈ ਜੀ। ਮੋਢੇ ਪਲੇਟ ਜਿਹੜੀ ਕਾਟ ਪਾਈ ਆਪਾਂ ਨੇ, ਟ੍ਰਾਇੰਗਲ ਬਣਾਇਆ ਸੀ, ਉਹਦੇ ਅੰਦਰ ਬਾਹਰ ਪਾਇਆ ਕਰੋ ਜੀ। ਠੀਕ ਹੈ, ਮਤਲਬ ਸਾਢੇ ਛੇ ਇੰਚ ਪਰ ਆ ਜਾਂਦੀ ਹੈ ਜੀ ਕਾਟ ਇਹ। ਠੀਕ ਹੈ ਜੀ। ਤੇ ਹੁਣ ਲਾਉਣੇ ਫਰੰਟ ਦੀ। ਫਰੰਟ ਇਹਨਾਂ ਚੌਦਾਂ ਇੰਚ ਤਿਆਰ ਹੈ ਜੀ, ਆਪਾਂ ਸਾਢੇ ਚੌਦਾਂ ਬੁਲਾਵਾਂਗੇ। ਠੀਕ ਹੈ ਜੀ। ਤੇ ਫਰੰਟ ਦੀ ਕਾਟ ਪਾ ਦਾਂਗੇ, ਥੋੜੀ ਹੇਠ ਕਰਕੇ ਪਾਵਾਂਗੇ ਕਾਟ। ਸੋ ਆਪਾਂ ਕਟਿੰਗ ਕਰ ਲੈਂਦੇ ਜੀ ਹੁਣ। ਮੋਢੇ ਦੋ ਪੱਲੇ ਹੇਠਾਂ ਛੱਡ ਕੇ, ਮਤਲਬ ਇੱਕ ਪਿਛਲਾ ਪੱਲਾ, ਮੂਹਰਲੇ ਮੂਹਰਲੇ ਪੱਲੇ ਪਰ ਫਰੰਟ ਦੀ ਕਾਟ ਪਾ ਦਾਂਗੇ ਤੇ ਥੋੜੀ ਜਿਹੀ ਹੇਠਾਂ ਲੈ ਕੇ ਜਾਣੀ ਹੈ ਜੀ, ਤੇ ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ ਹੈਗਾ। ਹੁਣ ਆਪਾਂ ਪਲੇਟਾਂ ਨਿਸ਼ਾਨ ਹੇਠਾਂ ਵੱਲ ਵੀ ਲਾ ਦਾਂਗੇ ਸਾਰੇ। ਆਪਾਂ ਨੇ ਪਲੇਟਾਂ ਨਿਸ਼ਾਨ ਵੀ ਹੇਠਾਂ ਤੱਕ ਲਾ ਲਏ ਆ ਜੀ ਸਾਰੇ। ਠੀਕ ਹੈ। ਹੁਣ ਆਪਾਂ ਬੈਕ ਦਾ ਗਲਾ ਕੱਟਾਂਗੇ ਜੀ। ਆਹ ਦੇਖੋ ਬੈਕ, ਜਿਹੜਾ ਬੈਕ ਦਾ ਨੈਕ ਹੈ ਜੀ ਉਹ ਆਪਣਾ ਤਿੰਨ ਇੰਚ ਤਿਆਰ ਹੈ ਜੀ, ਫਰੰਟ ਹੈਗਾ ਸਾਢੇ ਪੰਜ ਇੰਚ ਤਿਆਰ। ਤਾਂ ਹੁਣ ਇੱਥੇ ਮੈਂ ਸਾਢੇ ਛੇ ਇੰਚ ਤੀਰਾ ਦਿੱਤਾ ਹੋਇਆ ਜੀ। ਇਹਨਾਂ ਦਾ ਗਲ ਵੀ ਘੱਟ ਬਣਾਉਣਾ ਹੈ ਜੀ, ਕਿਉਂਕਿ ਜਿਹੜਾ ਇਹਨਾਂ ਦੇ ਇਹ ਵਾਲਾ ਤੀਰੇ ਦਾ ਉਹ ਹੈ ਜੀ ਕਿ ਲੰਬਾਈ ਹੈ ਜੀ ਬਿਲਕੁਲ ਘੱਟ ਹੈ ਤੀਰੇ ਦੀ। ਤੀਰਾ ਇਹਨਾਂ ਦਾ ਫੀਟਿੰਗ ਦੇ ਅਕੋਰਡਿੰਗ ਤੀਰਾ ਬਿਲਕੁਲ ਘੱਟ ਹੈ ਜੀ ਇਹਨਾਂ ਦਾ। ਜੇ ਫੀਟਿੰਗ ਅਕੋਰਡਿੰਗ ਆਪਾਂ ਤੀਰਾ ਲੈਂਦੇ ਸੀ, ਸੱਤ ਇੰਚ ਲੈਣਾ ਸੀ ਆਪਾਂ ਨੇ ਤੀਰਾ। ਠੀਕ ਹੈ। ਹਰੇਕ ਦੀ ਫਿਟਿੰਗ ਸਰੀਰ ਦੇ ਅਕੋਰਡਿੰਗ ਘੱਟ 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 ਵੱਧ ਹੁੰਦੀ ਹੈ ਜੀ, ਇਸ ਢੰਗ ਨਾਲ ਲਿਆ ਕਰੋ। ਸਭ ਤੋਂ ਪਹਿਲਾਂ ਆਪਾਂ ਤੀਰੇ ਦੀ ਕਾਟ ਪਾ ਲੈਂਦੇ ਹਾਂ ਜੀ ਅੱਧੇ ਇੰਚ ਦੀ। ਢਾਈ ਇੰਚ ਗਲਾ ਰੱਖ ਕੇ ਜੀ, ਜਿੰਨਾ ਤੁਸੀਂ ਕਟਿੰਗ ਕਰਨਾ ਗਲਾ ਤਿੰਨ ਇੰਚ ਰੱਖੋ, ਢਾਈ ਇੰਚ ਰੱਖ ਲਓ, ਬਾਕੀ ਗਲੇ ਦੀ ਕਾਟ ਪਾ ਲਓ ਅੱਧੇ ਇੰਚ ਦੀ। ਤੇ ਹੁਣ ਆਪਾਂ ਇੱਥੇ ਵੀ ਕੱਟ ਲਾ ਦਾਂਗੇ ਢਾਈ ਇੰਚ ਪਰ। ਬੈਕ ਦਾ ਗਲਾ ਕੱਟ ਲੈਂਦੇ ਆ ਜੀ। ਤਿੰਨ ਇੰਚ ਬੈਕ ਦਾ ਗਲਾ ਤਿਆਰ ਸੀਗਾ, ਆਪਾਂ ਸਾਢੇ ਤਿੰਨ ਇੰਚ ਦੀ ਕਟਿੰਗ ਕਰਾਂਗੇ। ਤੇ ਛੋਟੇ ਆਂਟੀ ਗਲੇ ਪਾਉਣੇ ਆ। ਹਰ ਇੱਕ ਚੀਜ਼ ਕੱਲੀ ਕੱਲੀ ਨਾਪਿਆ ਕਰੋ ਜੀ, ਤਾਂ ਕਿ ਘੱਟ ਵੱਧ ਨਾ ਹੋਵੇ। ਠੀਕ ਹੈ ਜੀ। ਤੇ ਆਪਾਂ ਹੁਣ ਗਲ ਦੀ ਕਾਟ ਪਾ ਲੈਂਦੇ ਆ। ਬਿਲਕੁਲ ਛੋਟਾ ਗਲਾ ਹੈ ਜੀ। ਆਪਣੇ ਕਮੀਜ਼ ਦੀ ਕਟਿੰਗ ਪੂਰੀ ਹੋ ਗਈ ਹੈ ਜੀ। ਹੁਣ ਆਪਾਂ ਪੱਲੇ ਲਾਉਣੇ ਸਲਵਾਰ ਦੇ। ਆਪਾਂ ਜੀ ਹੁਣ ਸਲਵਾਰ ਦੇ ਪੱਲੇ ਲਾਉਣੇ ਆ ਜੀ। ਸਭ ਤੋਂ ਪਹਿਲਾਂ ਸਲਵਾਰ ਦੀ ਲੰਬਾਈ ਦੇਖ ਲਓ। ਸਲਵਾਰ ਦੀ ਲੰਬਾਈ ਹੈਗੀ ਤੇਤੀ ਇੰਚ, ਮੂਹਰੀ ਛੇ ਇੰਚ ਹੈ ਜੀ। ਬੈਲਟ ਬਾਈ ਇੰਚ ਰੱਖਣੀ ਜੀ ਇਹਨਾਂ ਦੀ। ਜੇ ਆਪਾਂ ਇੱਥੇ ਹਿੱਪ ਦੇਖਦੇ ਹਾਂ ਜੀ, ਇਹਨਾਂ ਦੀ ਚੌਵੀ ਇੰਚ ਹੈ ਤੇ ਬੈਲਟ ਬਾਈ ਹੈ ਜੀ। ਜਿਨ੍ਹਾਂ ਦਾ ਸੂਟ ਹੈ ਜੀ ਉਹ ਟਾਈਟ ਹੀ ਬੈਲਟਾਂ ਪਾਉਂਦੇ ਆ ਜੀ, ਇਸ ਕਰਕੇ ਸਾਨੂੰ ਘੱਟੇ ਰੱਖਣੀ ਪੈਣੀ ਹੈ ਜੀ। ਇਹਦੀ ਇੱਕ ਪਲੱਸ ਕਰਕੇ ਤੇਈ ਇੰਚ ਕਟਿੰਗ ਕਰਨੀ ਹੈ ਜੀ ਬੈਲਟ ਦੀ। ਹੁਣ ਜਿਹੜੀ ਇਹਨੇ ਬੈਲਟ ਪਾਉਣੀ ਹੈ ਜੀ, ਉਹ ਸਿਰਫ ਚਾਰ ਇੰਚ ਤਿਆਰ ਪਾਉਣੀ ਹੈ ਜੀ। ਠੀਕ ਹੈ ਜੀ। ਲੰਬਾਈ ਚਾਰ ਇੰਚ ਹੋਵੇ। ਆਪਾਂ ਤੇਤੀ ਨੂੰ ਚਾਰ ਮਾਈਨਸ ਕਰ ਲਾਂਗੇ, ਉਨੱਤੀ।
ਉਨੱਤੀ ਜੀ ਪਲੱਸ ਕਰਕੇ ਆਪਾਂ ਤੀਹ ਇੰਚ ਦੇ ਪੱਲੇ ਪਾਵਾਂਗੇ ਜੀ ਹੁਣ, ਠੀਕ ਹੈ ਜੀ। ਆਪਾਂ ਪੱਲੇ ਦੀ ਲੰਬਾਈ ਦੇਖ ਲੈਂਦੇ ਜੀ, ਤੀਹ ਇੰਚ ਦੀ ਕਟਿੰਗ ਕਰਨੀ ਪੱਲਿਆਂ ਦੀ। ਤੀਹ ਇੰਚ ਪਰ ਨਿਸ਼ਾਨ ਲਾ ਲਿਆ ਜੀ ਮੈਂ, ਨਿਸ਼ਾਨ ਨਾਲ ਨਿਸ਼ਾਨ ਮਿਲਾ ਦਾਂਗੇ ਜੀ। ਹੁਣ ਇੱਥੇ ਦੇਖੋ ਆਪਣੀ ਇਹਨਾਂ ਦੀ ਛੇ ਇੰਚ ਮੂਹਰੀ ਤਿਆਰ ਹੈ ਜੀ। ਸੋ ਆਪਾਂ ਬਾਰਾਂ ਇੰਚ ਦੇ ਪੱਲੇ ਪਾਵਾਂਗੇ, ਜਿੰਨੀ ਮੂਹਰੀ ਤਿਆਰ ਹੈ ਜੀ ਉਨੀ ਪੱਲੇ ਪਾਵਾਂਗੇ। ਆਪਾਂ ਜਿੱਥੇ ਨਿਸ਼ਾਨ ਲਾਏ ਕਟਿੰਗ ਕਰ ਦੇਣੀ ਪੱਲੇ ਦੀ ਜੀ। ਇਹ ਮੂਹਰੀ ਦੇ ਅਕੋਰਡਿੰਗ ਹੀ ਪਾਉਣੇ ਪੈਣੇ ਆ ਜੀ। ਜੇ ਕਈ ਵਾਰ ਪੱਲੇ ਦਾ ਕੱਪੜਾ ਘੱਟ ਹੁੰਦਾ ਹੈ ਜੀ, ਤਾਂ ਮੂਹਰੀ ਵੱਲੋਂ ਪੱਲੇ ਕੱਪੜਾ ਪਾ ਲਿਆ ਕਰੋ। ਆ ਦੇਖੋ ਜੀ, ਪੱਲੇ ਤੇ ਆਪਾਂ ਨੇ ਕਟਿੰਗ ਕਰ ਲਏ ਹੈ ਜੀ, ਠੀਕ ਹੈ ਜੀ। ਜਿਹੜਾ ਪੱਲਿਆਂ ਦਾ ਡਿਜ਼ਾਈਨ ਹੈ ਜੀ, ਉਹ ਇੱਕ ਪਾਸੇ ਨੂੰ ਜਾਣਾ ਚਾਹੀਦਾ ਸਾਰਾ, ਉੱਪਰਲੇ ਪਾਸੇ ਨੂੰ, ਬੈਲਟ ਵਾਲੇ ਪਾਸੇ ਨੂੰ ਜਾਣਾ ਚਾਹੀਦਾ ਹੈ। ਸੋ ਪੱਲੇ ਆਪਾਂ ਨੇ ਉਲਟਾ ਕੇ ਜੜਨੀ salwar, ਠੀਕ ਹੈ ਜੀ। ਆਪਾਂ ਇਹ ਹੁਣ ਬਾਹਾਂ ਕੱਟ ਕਰਨੀ ਹੈ, ਅੱਧੀਆਂ ਬਾਹਾਂ ਬਣਾਉਣੀਆਂ ਹੈ ਜੀ, ਠੀਕ ਹੈ। ਆਪਾਂ ਕੱਪੜੇ ਡਬਲ ਤੈਅ ਲਾ ਕੇ ਰੱਖ ਲਈਏ ਜੀ। ਹੁਣ ਬਾਂਹ ਦੀ ਲੰਬਾਈ ਦੇਖ ਲਓ ਜੀ, ਬਾਂਹ ਅੱਠ ਇੰਚ ਤਿਆਰ ਹੈ ਜੀ। ਬਾਂਹ ਮੂਹਰੀ ਹੈਗੀ ਸਾਢੇ ਛੇ, ਇਹ ਜੀ ਦੋ ਪਲੱਸ ਕਰਾਂਗੇ ਜੀ ਅੱਠ 'ਚ, ਆਪਾਂ ਦਸ ਇੰਚ ਕਟਿੰਗ ਕਰਾਂਗੇ ਜੀ, ਤੇ ਨਾਲੇ ਆਪਾਂ ਪ੍ਰਿੰਟ ਦੇਖਾਂਗੇ suit ਦਾ। ਦਸ ਇੰਚ ਪਰ ਨਿਸ਼ਾਨ ਲਾ ਲਏ ਜੀ ਆਪਾਂ ਨੇ ਬਾਂਹ ਦੇ, ਅੱਠ ਇੰਚ ਤਿਆਰ ਸੀਗੀਆਂ, ਦੋ ਇੰਚ ਆਪਾਂ ਫਾਲਤੂ ਕਟਿੰਗ ਕਰੀ ਜੀ ਬਾਂਹ ਦੀ। ਸੋ ਕੱਪੜਾ ਆਪਣਾ ਲਾ ਲੈਂਦੇ ਆ ਜੀ, ਠੀਕ ਹੈ ਜੀ। ਹੁਣ ਆਪਾਂ ਪ੍ਰਿੰਟ ਦੇਖਦੇ ਹਾਂ ਬਾਹਾਂ ਦਾ। ਪ੍ਰਿੰਟ ਸਾਰਾ ਇੱਧਰਲੇ ਪਾਸੇ ਜਾਂਦਾ ਹੈ ਜੀ। ਸੋ ਆਪਾਂ ਇੱਧਰ ਉਲਟਾ ਕੇ ਰੱਖਦੇ ਹਾਂ ਜੀ, ਉੱਪਰਲੇ ਪਾਸੇ ਕਰਦੇ ਹਾਂ ਜੀ, ਕਿਉਂਕਿ ਜਿਹਦੇ ਉੱਪਰ ਜਾਂਦਾ ਉਧਰ ਪ੍ਰਿੰਟ, ਉਧਰ ਆਪਾਂ ਨੇ ਕਾਟਾਂ ਪਾਉਣੀਆਂ ਹੈ ਜੀ। ਬਾਂਹ ਦੀ ਕਾਟ ਆਪਾਂ ਤਿੰਨ ਇੰਚ ਪਰ ਪਾਵਾਂਗੇ ਜੀ, ਉੱਪਰ ਵੀ ਨਿਸ਼ਾਨ ਲਾ ਲਾਂਗੇ ਜੀ ਤਿੰਨ ਇੰਚ ਦਾ, ਤਾਂ ਹਾਂ ਚੰਗੀ ਤਰ੍ਹਾਂ ਸਮਝ ਆ ਸਕੇ, ਠੀਕ ਹੈ। ਹੁਣ ਇਹ ਬਾਂਹ ਮੋਢੇ ਹੈਗੇ ਤੇ ਸਾਢੇ ਨੌ ਇੰਚ ਤਿਆਰ ਹੈ ਜੀ। ਸਾਢੇ ਨੌ ਇੰਚ ਵੀ ਹੋ ਸਕਦੇ, ਦਸ ਇੰਚ ਵੀ ਹੋ ਸਕਦੇ ਆ, ਆਪਾਂ ਉਹਦੇ ਅਕੋਰਡਿੰਗ ਹੀ ਆਪਾਂ ਕਾਟ ਪਾਵਾਂਗੇ। ਕੱਪੜਾ ਆਪਾਂ ਫਾਲਤੂ ਹੈਗਾ ਹੀ ਵਿੱਚ ਸਪੇਸ, ਜਿੰਨੇ ਤਿਆਰ ਹੋਊਗੀ ਜੀ ਉਨੇ ਆਪਾਂ ਨਿਸ਼ਾਨ ਲਾ ਲਾਂਗੇ ਜੀ ਆਪਾਂ। ਇਹ ਮੈਂ ਸਾਢੇ ਨੌ ਇੰਚ ਪਰ ਨਿਸ਼ਾਨ ਲਾਇਆ ਹੈ ਜੀ। ਇੱਥੋਂ ਆਪਾਂ ਕਾਟ ਪਾ ਦੇ ਦਾਂਗੇ ਜੀ, ਥੋੜੀ ਹੇਠਾਂ ਹੀ ਰੱਖਣੀ ਹੈ ਜੀ ਕਾਟ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਬਾਂਹ ਮੂਹਰੀ ਨਾਪਦੇ ਹਾਂ ਜੀ। ਬਾਂਹ ਮੂਹਰੀ ਸਾਢੇ ਛੇ ਇੰਚ ਤਿਆਰ ਹੈ ਜੀ। ਡੇਢ ਇੰਚ ਆਪਾਂ ਵਿੱਚ ਲਵਾਂਗੇ ਕੱਪੜਾ ਤੇ ਇੱਥੇ ਬਾਹਰ ਕੱਢ ਦਾਂਗੇ ਜੀ ਕੱਪੜਾ ਸਾਰਾ। ਇਹ ਕੱਟ ਵਾਲਾ ਕੱਪੜਾ ਹੈ ਜੀ, ਜਿਹੜੀ ਆਪਾਂ ਨੇ ਸਿਲਾਈ ਲਾਉਣੀ ਹੈ ਜੀ, ਇੱਥੇ ਲਾਉਣੀ ਸਿਲਾਈ ਬਾਹਾਂ ਤੇ, ਠੀਕ ਆ। ਸਿੰਪਲ ਕੱਟ ਕਰਨੀ ਹੈ ਤੇ ਕੋਈ ਫਿਟਿੰਗ ਦੇਣ ਦੀ ਲੋੜ ਨਹੀਂ ਬਾਹਾਂ, ਅੱਧੀਆਂ ਬਾਹਾਂ ਨੇ ਇਹ। ਸੋ ਆਪਾਂ ਕੱਟ ਕਰ ਲੈਂਦੇ ਹਾਂ ਜੀ।
ਠੀਕ ਹੈ। ਹੁਣ ਇੱਦਾਂ ਰੱਖੇ ਰਖਾਈ ਆਪਾਂ ਮੁਰਲੀ ਕਾਟ ਪਾ ਦਾਂਗੇ ਜੀ। ਅੱਧੇ ਇੰਚ ਦੀ ਆਪਾਂ ਮੁਰਲੀ ਕਾਟ ਪਾਵਾਂਗੇ। ਇਹ ਸਿਰ ਤੱਕ ਨਹੀਂ ਲੈ ਕੇ ਜਾਣੀ ਜੀ, ਥੋੜੀ ਹੇਠਾਂ ਤੱਕ ਲੈ ਕੇ ਜਾਣੀ ਹੈ। ਇੱਕ ਡੇਢ ਇੰਚ ਰੱਖਿਆ ਕਰੋ ਉੱਪਰ। ਠੀਕ ਹੈ ਜੀ। ਸੋ ਬਾਹਾਂ ਦੀ ਕਟਿੰਗ ਹੋ ਚੁੱਕੀ ਹੈ ਜੀ ਆਪਣੀ। ਹੁਣ ਜਿਹੜਾ ਕੱਪੜਾ ਬਾਕੀ ਬਚਦਾ ਜੀ, ਉਹਦੇ ਕੁੰਦੇ ਲਾਵਾਂਗੇ, ਬੈਲਟ ਲਾਵਾਂਗੇ ਜੀ। ਬਿਲਕੁਲ ਸਿੰਪਲ ਜੀ ਸਲਵਾਰ, ਹੌਲੀ ਸਲਵਾਰ ਬਣਾਉਣੀ ਹੈ ਜੀ। ਠੀਕ ਹੈ, ਬਹੁਤੀ ਭਾਰੀ ਸਲਵਾਰ ਨਹੀਂ ਬਣਾਉਣੀ ਹੈਗੀ। ਹੁਣ ਕਟਿੰਗ ਕਰਦੇ ਹਾਂ ਆਪਾਂ। ਆਪਾਂ ਬਾਹਾਂ ਕਟਿੰਗ ਕਰਨ ਤੋਂ ਬਾਅਦ ਜਿਹੜਾ ਕੱਪੜਾ ਬਚਿਆ ਸੀ ਨਾ, ਸਾਰੇ ਕੱਪੜਾ ਡਬਲ ਕਰਕੇ ਰੱਖ ਲਿਆ ਜੀ। ਪਰ ਜਿਹੜੀ ਸਲਵਾਰ ਆਪਣੇ ਹੌਲੀ ਬਣਾਉਣੀ ਹੈ ਜੀ, ਉਹ ਕਿਵੇਂ ਕਰਨੀ ਹੈ ਜੀ, ਤੁਹਾਨੂੰ ਦੱਸਦੇ ਹਾਂ। ਤੀਹ ਇੰਚ ਆਪਣੀ ਲੰਬਾਈ ਸੀ, ਕੁੰਦਿਆਂ ਦੀ ਲੰਬਾਈ ਤੀਹ ਇੰਚ ਲੈਣੀ ਹੈ ਜੀ। ਆਪਣੇ ਜਿਹੜੇ ਉੱਧਰ ਸੀਗੇ ਛੇ ਇੰਚ ਮੂਹਰੀ ਸੀ, ਬਾਰਾਂ ਇੰਚ ਮੈਂ ਪੱਲੇ ਲਾਏ ਆ ਜੀ। ਉੱਧਰ ਖਰਚਾ ਪੂਰਾ ਹੋ ਗਿਆ ਆਪਣਾ ਮੂਹਰੀ ਦਾ। ਇੱਥੇ ਆਪਾਂ ਡੇਢ ਇੰਚ ਲਾਵਾਂਗੇ ਜੀ ਜੜਾਈ ਵਾਸਤੇ ਸਲਵਾਰ ਦੇ। ਮੂਹਰੀ ਆਪਾਂ ਡੇਢ ਇੰਚ ਪਾਈ ਕੁੰਦਿਆਂ ਪਰ, ਤੇ ਦੂਜੇ ਪਾਸੇ ਆਪਾਂ ਨੇ ਜਿਹੜੇ ਪਾਉਣਾ ਹੈ ਜੀ, ਆਪਾਂ ਨੇ ਸਿਰਫ ਪੰਜ ਇੰਚ ਨਿਸ਼ਾਨ ਲਾਵਾਂਗੇ ਜੀ। ਵਿੱਚੋਂ ਆਸਣ ਕੱਢਾਂਗੇ ਕੱਪੜੇ ਚੋਂ। ਘੱਟ ਹੌਲੀ ਬਣਾਉਣੀ ਹੈ ਜੀ ਆਪਾਂ, ਮਤਲਬ ਘੱਟ ਘੇਰੇ ਵਾਲੀ। ਪੰਜ ਇੰਚ ਦਾ ਨਿਸ਼ਾਨ ਲਾ ਕੇ ਆਪਾਂ ਇੱਥੇ ਹੀ ਆਪਾਂ ਮੂਹਰੀ ਪਾ ਲੈਣੀ ਜੀ ਆਪਣੀ। ਡੇਢ ਇੰਚ ਪਾ ਲਈਏ ਜੀ ਮੂਹਰੀ। ਠੀਕ ਹੈ ਜੀ। ਤੇ ਹੁਣ ਆਪਾਂ ਕੁੰਦੇ ਦੀ ਕਾਟ ਪਾ ਦਾਂਗੇ ਸਲਵਾਰ ਦੀ। ਨਿਸ਼ਾਨ ਲਾ ਲੈਣਾ ਜੀ ਸਲਵਾਰ ਦੀ ਕੱਟ ਦਾ। ਠੀਕ ਹੈ ਜੀ। ਇਹ ਨਿਸ਼ਾਨ ਲਾ ਲਿਆ ਜੀ ਕਾਟ ਦਾ। ਆਪਾਂ ਨੇ ਕੁੰਦੇ ਨਿਸ਼ਾਨ ਲਾਇਆ ਜੀ, ਪਹਿਲਾਂ ਇਹ ਕੱਟ ਕਰ ਲੈਂਦੇ ਆ ਜੀ। ਫਿਰ ਇਹਨੂੰ ਚੱਕ ਉਲਟਾ ਕੇ ਉੱਪਰ ਰੱਖਾਂ ਦੂਜੇ ਕੁੰਦੇ ਦੇ। ਉਸ ਤੋਂ ਬਾਅਦ ਹੀ ਆਪਾਂ ਆਸਣ ਦਾ ਨਿਸ਼ਾਨ ਲਾ ਕੇ ਕੱਟਾਂਗੇ ਫਿਰ। ਆਪਾਂ ਇਹ ਕੁੰਦੇ ਕਟਿੰਗ ਕਰੀਏ ਜੀ, ਦੂਜੇ ਕੁੰਦੇ ਪਰ ਰੱਖ ਲਿਆ ਜੀ। ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ ਜੀ। ਜਿਹੜਾ ਕੱਪੜਾ ਵੱਧ ਬਚਿਆ ਹੋਇਆ ਜੀ, ਉਹ ਸਾਰਾ ਬਾਹਰ ਕੱਢ ਦਾਂਗੇ ਜੀ। ਇਹ ਐਕਸਟਰਾ ਕੱਪੜਾ ਸੀਗਾ, ਇਹ ਆਪਾਂ ਨੇ ਐਡ ਕਰਤਾ ਹੈ ਜੀ। ਹੁਣ ਇੱਥੇ ਆਪਾਂ ਨੇ ਆਸਣ ਲੈਣਾ ਹੈ ਜੀ। ਇੱਥੇ ਆਸਣ ਆਪਾਂ ਲੱਤਾ ਸੀ ਪੰਜ ਇੰਚ, ਜਿੱਥੇ ਆਪਣਾ ਆਸਣ ਪੂਰਾ ਹੋ ਗਿਆ ਉੱਥੇ ਲੈਣਾ ਜੀ। ਹੁਣ ਦੇਖੋ ਜੀ, ਇਹਨਾਂ ਦੀ ਲੰਬਾਈ ਸੀਗੀ ਬੈਲਟ ਦੀ ਚਾਰ ਇੰਚ ਤਿਆਰ ਪਾਉਣੀ ਹੈ ਜੀ। ਸੋ ਆਪਾਂ ਉਹਦੇ ਅਕੋਰਡਿੰਗ ਦਸ ਇੰਚ ਆਸਣ ਲਵਾਂਗੇ ਜੀ ਇਹਨਾਂ ਦਾ, ਕਿ ਨੌ ਤੇ ਚਾਰ ਤੇਰਾਂ, ਤੇਰਾਂ ਇੰਚ ਆਸਣ ਤਿਆਰ ਰਹਿ ਜੂਗਾ ਜੀ ਆਪਣਾ। ਇੱਥੇ ਆਪਾਂ ਦਸ ਇੰਚ ਆਸਣ ਲਵਾਂਗੇ ਜੀ। ਠੀਕ ਹੈ ਜੀ। ਇਹ ਘੱਟ ਘੇਰੇ ਸਲਵਾਰ ਹੁੰਦੀ ਹੈ ਜੀ, ਜਿਹਨੇ ਘੱਟ ਘੇਰਾ ਬਣਾਉਣੇ ਆ ਜੀ। ਆਹ ਕੁੰਦੇ ਦੀ ਕਟਿੰਗ ਹੋ ਗਈ ਹੈ ਜੀ। ਠੀਕ ਹੈ ਜੀ। ਥੋੜੀ ਜਿਹੀ ਆਪਾਂ ਇਹਦੇ ਕਾਟ ਪਾਵਾਂਗੇ ਇੱਥੇ ਦੇ।
ਸਲਵਾਰ ਨੂੰ ਹੌਲੀ ਬਣਾਉਣ ਵਾਸਤੇ ਥੋੜ੍ਹੀ ਥੋੜ੍ਹੀ ਆਪਾਂ ਅੱਧਾ ਅੱਧਾ ਇੰਚ ਦੀ ਕਾਟ ਪਾ ਲਾਂਗੇ ਜੀ। ਠੀਕ ਹੈ ਜੀ, ਨਹੀਂ ਤਾਂ ਸਲਵਾਰ ਹੇਠਾਂ ਲਟਕੀ ਜਾਂਦੀ ਹੈ ਜੀ। ਥੋੜ੍ਹੀ ਹੌਲੀ ਸਲਵਾਰ ਤਾਂ ਹੀ ਬਣਦੀ ਹੈ ਜੇ ਆਪਾਂ ਥੋੜ੍ਹੀ ਕੱਟ ਦਿੰਦੇ ਜੀ ਇੱਥੇ। ਠੀਕ ਹੈ ਜੀ, ਥੋੜ੍ਹੀ ਕੱਟ ਪਾਤੀ ਜੀ ਆਪਾਂ ਨੇ। ਸੋ ਆਪਣੀ ਕੁੰਦੇ ਵੀ ਕੱਟ ਹੋ ਚੁੱਕੇ ਆ ਜੀ, ਸਿਰਫ ਬੈਲਟ ਰਹਿ ਗਈ ਕੱਟਣਾ। ਇਹਨੂੰ ਬੈਲਟ ਦੀ ਕਟਿੰਗ ਕਰਦੇ ਆ ਜੀ। ਆਪਾਂ ਇਹ ਹੁਣ ਬੈਲਟ ਕਟਿੰਗ ਕਰਨੀ ਹੈ ਜੀ। ਇਹ ਕੱਪੜਾ ਲਾ ਲਿਆ ਜੀ ਬੈਲਟ ਦਾ ਮੈਂ। ਸੋ ਬਾਈ ਇੰਚ ਇਹਨਾਂ ਦੀ ਬੈਲਟ ਤਿਆਰ ਹੈ ਜੀ। ਆਪਾਂ ਤੇਈ ਇੰਚ ਕੱਟ ਕਰਾਂਗੇ। ਇਹਨਾਂ ਦੀ ਚਾਰ ਇੰਚ ਬੈਲਟ ਤਿਆਰ ਸੀਗੀ, ਮੈਂ ਸੱਤ ਇੰਚ ਕਟਿੰਗ ਕਰੀ ਹੈ ਜੀ ਬੈਲਟ ਦੀ। ਠੀਕ ਹੈ ਜੀ, ਥੋੜ੍ਹਾ ਜਿਹਾ ਲੇਫਾ ਪਾਉਣਾ, ਥੋੜ੍ਹਾ ਚੌੜਾ ਭੰਨਣਾ ਹੈ ਜੀ ਮਾੜਾ ਜਿਹਾ। ਇਹ ਸਾਢੇ ਛੇ ਇੰਚ ਦੀ ਕਟਿੰਗ ਹੋਣੀ ਸੀ, ਢਾਈ ਇੰਚ ਵੱਧ। ਠੀਕ ਹੈ, ਸੋ ਆਪਾਂ ਕੱਟ ਕਰ ਲੈਂਦੇ ਹਾਂ ਜੀ। ਬੈਲਟ ਲਾ ਲਈ ਹੈ ਜੀ ਮੈਂ। ਸੋ ਇਸ ਤਰ੍ਹਾਂ ਆਪਣੇ ਪੂਰੇ ਸੂਟ ਦੀ ਕਟਿੰਗ ਹੋ ਗਈ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਧੰਨਵਾਦ।